ਕੈਬਿਨੇਟ ਮੰਤਰੀ ਪੰਜਾਬ ਕੁਲਦੀਪ ਸਿੰਘ ਧਾਲੀਵਾਲ ਵੱਲੋਂ ਅੱਜ ਪਠਾਨਕੋਟ ਦਾ ਦੌਰਾ ਕੀਤਾ ਗਿਆ। ਇਸ ਦੌਰਾਨ ਉਹਨਾਂ ਵੱਲੋਂ ਪਠਾਨਕੋਟ ਦੇ ਅਧਿਕਾਰੀਆਂ ਨਾਲ ਇੱਕ ਰਿਵਿਊ ਬੈਠਕ ਕੀਤੀ ਗਈ, ਜਿਹਦੇ ਵਿੱਚ ਪਠਾਨਕੋਟ ਜ਼ਿਲ੍ਹੇ ਦੇ ਵੱਖ-ਵੱਖ ਵਿਕਾਸ ਕਾਰਜਾਂ ਨੂੰ ਲੈ ਕੇ ਵਿਚਾਰ ਚਰਚਾ ਕੀਤੀ ਗਈ। ਉਹਨਾਂ ਵੱਲੋਂ ਜ਼ਿਲ੍ਹੇ ਦੇ ਵਿੱਚ ਚੱਲ ਰਹੇ ਵਿਕਾਸ ਕਾਰਜਾਂ ਦੇ ਵਿੱਚ ਗਤੀ ਲਿਆਉਣ ਵਾਸਤੇ ਵੀ ਅਫਸਰਾਂ ਨੂੰ ਜਿਹੜੇ ਹਦਾਇਤਾਂ ਦਿੱਤੀਆਂ ਗਈਆਂ। ਨਾਲ ਦੀ ਨਾਲ ਮੀਡੀਆ ਨੂੰ ਜਾਣਕਾਰੀ ਦਿੰਦੇ ਹੋਏ ਉਹਨਾਂ ਨੇ ਦੱਸਿਆ ਕਿ ਜ਼ਿਲ੍ਹੇ ਦੇ ਵਿੱਚ ਆਮ ਆਦਮੀ ਕਲੀਨਿਕ ਬਹੁਤ ਵਧੀਆ ਤਰੀਕੇ ਨਾਲ ਚੱਲ ਰਹੇ ਨੇ ਤੇ ਬਾਕੀ ਜਿਹੜੇ ਕਿਸਾਨਾਂ ਨੂੰ ਜਿਹੜੀਆਂ ਸਮੱਸਿਆਵਾਂ ਆ ਰਹੀਆਂ ਨੇ, ਉਹਨਾਂ ਨੂੰ ਜਲਦੀ ਜਿਹੜਾ ਹੱਲ ਕੀਤਾ ਜਾਵੇਗਾ। ਇਸ ਦੌਰਾਨ ਉਹਨਾਂ ਨੇ ਦੱਸਿਆ ਕਿ ਜ਼ਿਲ੍ਹੇ ਦੇ ਵਿੱਚ ਜਿਹੜੇ ਰੁਕੇ ਹੋਏ ਕੰਮ ਨੇ, ਜਲਦ ਪੂਰੇ ਕੀਤੇ ਜਾਣਗੇ। ਆਓ ਦੇਖਦੇ ਹਾਂ ਰਿਪੋਰਟ ਤੇ ਗੱਲਬਾਤ ਕਰਦੇ ਹਾਂ ਕੈਬਨਿਟ ਮੰਤਰੀ ਪੰਜਾਬ ਕੁਲਦੀਪ ਸਿੰਘ ਧਾਲੀਵਾਲ ਹੋਣਾਂ ਦੇ ਨਾਲ, ਕੀ ਕਹਿਣਾ ਉਹਨਾਂ ਦਾ ਇਸ ਦੌਰੇ ਦੇ ਦੌਰਾਨ।
ਅਸੀਂ ਅੱਜ ਡੀਸੀ ਸਾਹਿਬ ਦੀ ਅਗਵਾਈ 'ਚ ਸਾਰੇ ਜਿਹੜੇ ਸਾਡੇ ਸਰਕਾਰੀ ਮਹਿਕਮੇ ਆ, ਉਹਨਾਂ ਦੀ ਸਾਰਿਆਂ ਦੀ ਮੀਟਿੰਗ ਕੀਤੀ ਹੈ ਔਰ ਬੜੀ ਪੋਜ਼ਿਟਿਵ ਮੀਟਿੰਗ ਜਿਹੜੀ ਹੋਈ ਹੈ। ਕਈ ਡਿਪਾਰਟਮੈਂਟਾਂ ਨੇ ਬੜਾ ਅੱਛਾ ਕੰਮ ਕੀਤਾ, ਕੁਝ ਡਿਪਾਰਟਮੈਂਟਾਂ ਦਾ ਕੰਮ ਜਿਹੜਾ ਅਜੇ ਪਾਈਪਲਾਈਨ ਦੇ ਵਿੱਚ ਹੈ। ਤੇ ਅਸੀਂ ਸਾਰਿਆਂ ਨੇ ਤੈਅ ਕੀਤਾ ਕਿ ਜਿਹੜਾ ਜਿਹੜਾ ਵੀ ਕੰਮ ਰਹਿੰਦਾ, ਉਹ ਅਸੀਂ ਅਗਲੇ 3 ਮਹੀਨਿਆਂ ਦੇ ਵਿੱਚ ਜਿਹੜਾ ਉਹ ਕੰਪਲੀਟ ਕਰਨਾ। ਔਰ ਕੁਝ ਚੀਜ਼ਾਂ ਜਿਹੜੀਆਂ ਉਹ ਮੈਂ ਇਹਨਾਂ ਨੂੰ ਕਿਹਾ ਕਿ ਤੁਸੀਂ ਸਰਕਾਰ ਦੇ ਕੋਲੋਂ ਡਿਮਾਂਡ ਜਿਹੜੀ ਹੈ ਡੀਸੀ ਸਾਹਿਬ ਦੇ ਰਾਹੀਂ ਭੇਜੋ ਕਿ ਕਿਹੜੀ ਕਿਹੜੀ ਚੀਜ਼ ਜਿਹੜੀ ਹੈ। ਵੱਖ-ਵੱਖ ਮਹਿਕਮਿਆਂ ਨੇ ਦੱਸਿਆ ਸਾਰਿਆਂ ਨੇ ਕਿ ਸਾਡਾ ਆਹ ਹੋਣ ਵਾਲਾ ਜੀ, ਸਾਡਾ ਆਹ ਹੋਣ ਵਾਲਾ। ਅਸੀਂ ਮਤਲਬ ਸਰਦਾਰ ਭਗਵੰਤ ਸਿੰਘ ਮਾਨ ਜੀ ਦਾ ਫੈਸਲਾ, ਡਿਸੀਜਨ ਹੈ ਕਿ ਪੰਜਾਬ ਨੂੰ ਰੰਗਲਾ ਪੰਜਾਬ ਬਣਾਉਣ ਵਾਸਤੇ ਹਰ ਮਹਿਕਮੇ ਨੂੰ ਜਿਹੜਾ, ਚਾਹੇ ਉਹ ਐਜੂਕੇਸ਼ਨ ਦਾ ਮਹਿਕਮਾ ਹੈ, ਚਾਹੇ ਉਹ ਹਸਪਤਾਲਾਂ ਦਾ ਹੈ, ਚਾਹੇ ਉਹ ਵੈਟਰਨਰੀ ਦਾ ਮਹਿਕਮਾ, ਰੋਡਸ ਨੇ, ਮੰਡੀ ਬੋਰਡ ਹੈ, ਉਹ ਸਭ ਚੀਜ਼ਾਂ ਜਿਹੜੀਆਂ ਉਹ ਅਸੀਂ ਮਤਲਬ ਕੰਪਲੀਟ ਕਰਨੀਆਂ। ਇੱਕ ਜਿਹੜਾ ਅਸੀਂ ਕਿਹਾ ਕਿ ਮਤਲਬ ਇੱਥੇ ਮਤਲਬ ਪਠਾਨਕੋਟ ਦੇ ਵਿੱਚ ਲੀਚੀ, ਇੱਕ ਮੱਕੀ ਬਹੁਤ ਹੁੰਦੀ ਹੈ ਔਰ ਮੱਕੀ ਦੀ ਕੋਈ ਮੰਡੀ ਨਹੀਂ ਇੱਥੇ ਪਠਾਨਕੋਟ ਦੇ ਵਿੱਚ, ਇਹ ਨੈਗੇਟਿਵ ਚੀਜ਼ ਸੀਗੀ। ਇਹ ਹੀ ਡਿਸਾਈਡ ਕੀਤਾ ਕਿ ਜਿੱਥੇ ਸਾਡੀ ਮੰਡੀ ਹੈ, ਉੱਥੇ ਇੱਕ ਸ਼ੈੱਡ ਜਿਹੜਾ ਉਹ ਅਸੀਂ ਲੀਚੀ ਲਈ ਬਣਾਵਾਂਗੇ, ਇੱਕ ਵੱਖਰਾ ਜਿਹੜਾ ਉਹ ਅਸੀਂ ਮੱਕੀ ਲਈ ਬਣਾਵਾਂਗੇ। ਔਰ ਮੱਕੀ ਬਕਾਇਦਾ ਜਿਹੜਾ ਜਿੱਦਾਂ ਝੋਨਾ ਵਿਕਦਾ, ਕਣਕ ਵਿਕਦੀ ਹੈ, ਉਹਦੇ ਲਈ ਉਸੇ ਤਰ੍ਹਾਂ ਵਪਾਰੀ ਆਉਣਗੇ ਔਰ ਸਾਡੀ ਕੋਸ਼ਿਸ਼ ਹੋਊ ਕਿ ਮੱਕੀ ਵਾਲੇ ਕਿਸਾਨਾਂ ਨੂੰ ਵੀ ਉਹਨਾਂ ਦੀ ਫਸਲ ਦਾ ਚੰਗਾ ਰੇਟ ਮਿਲੇ। ਇੱਦਾਂ ਕਈ ਕਈ ਨੇ ਸਾਡੇ ਮਸਲੇ ਜਿਹੜੇ ਅੱਜ ਅਸੀਂ ਸਾਰੇ ਡਿਸਕਸ ਕੀਤੇ ਆ। ਉਹਦਾ ਮੋਟੇ ਤੌਰ ਤੇ ਹੈ ਕਿ ਮਾਨ ਸਾਹਿਬ ਚਾਹੁੰਦੇ ਆ ਕਿ ਪੰਜਾਬ ਦਾ ਹਰ ਖੇਤਰ ਦੇ ਵਿੱਚ ਜਿਹੜਾ ਉਹ ਵਿਕਾਸ ਹੋਣਾ ਚਾਹੀਦਾ। ਉਸ ਵਿਕਾਸ ਵਾਸਤੇ ਜੋ ਜੋ ਚੀਜ਼ਾਂ ਚਾਹੀਦੀਆਂ, ਸਰਕਾਰ ਹਰ ਤਰ੍ਹਾਂ ਪ੍ਰੋਵਾਈਡ ਕਰਾਉਣ ਲਈ ਜਿਹੜੀ ਤਿਆਰ ਹੈ।
ਜਿੱਦਾਂ ਐਗਰੀਕਲਚਰ ਵਾਲੇ ਅਫਸਰ ਆਏ, ਉਹਨਾਂ ਨੂੰ ਕਿਹਾ ਕਿ ਤੁਸੀਂ ਖਿਆਲ ਰੱਖਣਾ ਕਿ ਝੋਨਾ ਜਿਹੜਾ, ਝੋਨੇ ਦੀ ਫਸਲ ਦੇ ਵਿੱਚ ਪਿਛਲੇ ਸਾਲ ਵੀ ਮੈਂ ਇਹਨਾਂ ਦਿਨਾਂ 'ਚ ਮੀਟਿੰਗ ਕੀਤੀ, ਉਦੋਂ ਇੱਥੇ ਪਠਾਨਕੋਟ ਦੇ ਵਿੱਚ ਉਹ ਚਾਈਨਾ ਵਾਲੀ ਜਿਹੜੀ ਬਿਮਾਰੀ ਇੱਕ ਆਈ ਸੀਗੀ, ਉਹ ਪੈ ਗਈ ਸੀ ਝੋਨੇ ਨੂੰ, ਬੜਾ ਨੁਕਸਾਨ ਹੋਇਆ ਕੁਝ ਥਾਵਾਂ ਤੇ। ਤੇ ਐਗਰੀਕਲਚਰ ਅਫਸਰਾਂ ਦੀ ਡਿਊਟੀ ਲਾਈ ਆ ਕਿ ਉਹਦਾ ਤੁਸੀਂ ਖਿਆਲ ਰੱਖਣਾ, ਆਪਣੇ ਅਫਸਰਾਂ ਨੂੰ ਪਿੰਡਾਂ ਦੇ ਵਿੱਚ ਘੱਲਣਾ ਔਰ ਪਿੰਡਾਂ ਦੇ ਵਿੱਚ ਘੱਲ ਕੇ ਜੇ ਉਹਨਾਂ ਲਈ ਕੋਈ ਸਪਰੇਅ ਵਗੈਰਾ ਦੀ ਲੋੜ ਹੈ, ਉਹ ਕਰਨੀ ਹੈ। ਦੂਜਾ ਉਹਨਾਂ ਨੂੰ ਕਿਹਾ ਕਿ ਜਿੱਦਾਂ ਲੀਚੀ ਐਕਸਪੋਰਟ ਹੋ ਰਹੀ ਹੈ, ਹੁਣ ਅਸੀਂ ਦੁਬਈ ਦੇ ਵਿੱਚ ਕੋਸ਼ਿਸ਼ ਕਰਾਂਗੇ, ਐਤਕਾਂ ਇੰਗਲੈਂਡ ਦੇ ਵਿੱਚ ਭੇਜੀਏ, ਤੇ ਉਹ ਵੀ ਉਹਨਾਂ ਨੂੰ ਕਿਹਾ ਕਿ ਉਹਨਾਂ ਦੇ ਅਨੁਸਾਰ ਜਿਹੜੀਆਂ ਸਪਰੇਅ ਵਗੈਰਾ ਉੱਦਾਂ ਦੀਆਂ ਕੀਤੀਆਂ ਜਾਣ ਕਿ ਮੁੜ ਕੇ ਆਪਾਂ ਨੂੰ ਮਤਲਬ ਇੰਟਰਨੈਸ਼ਨਲ ਮਾਰਕੀਟ ਦੇ ਵਿੱਚ ਮਤਲਬ ਘਾਤਕ ਜੇ ਸਪਰੇਆਂ ਕਰਾਂਗੇ, ਸਾਨੂੰ ਉਹਦੀ ਨਾ ਰੇਟ ਸਹੀ ਮਿਲੂਗਾ ਤੇ ਨਾ ਉਹ ਵਿਕੂਗੀ। ਇੱਦਾਂ ਹੀ ਬਹੁਤ ਸਾਰੇ ਮਤਲਬ ਫੈਸਲੇ ਕੀਤੇ ਆ। ਡੀਓ ਸਾਹਿਬ ਦੀ ਡਿਊਟੀ ਲਾਈ ਆ ਕਿ ਜਿੱਥੇ ਵੀ ਕਿਤੇ ਸਕੂਲ ਦੀ ਕੋਈ ਬਿਲਡਿੰਗ ਰਹਿੰਦੀ, ਉਹਨਾਂ ਨੇ ਦੱਸਿਆ ਕਿ ਚਾਰ ਦੀਵਾਰੀ ਦਾ ਕੰਮ ਕੰਪਲੀਟ ਹੋ ਗਿਆ, ਫਰਨੀਚਰ ਵਗੈਰਾ ਬਿਲਕੁਲ ਉੱਥੇ ਸਹੀ ਹੈ, ਤੇ ਉਹਨਾਂ ਨੂੰ ਕਿਹਾ ਕਿ ਜਿੱਥੇ ਕਿਤੇ ਲੋੜ ਹੈ, ਉਹ ਸਾਨੂੰ ਤੁਸੀਂ ਦੱਸਣੀ ਹੈ। ਇਸੇ ਤਰ੍ਹਾਂ ਮੁਹੱਲਾ ਕਲੀਨਿਕ ਜਿਹੜੇ, ਉਹ ਵੀ ਮਤਲਬ ਡਾਕਟਰ ਸਾਹਿਬ ਆਏ ਸਿਵਲ ਸਰਜਨ, ਉਹਨਾਂ ਨੇ ਡਿਟੇਲ ਚ ਰਿਪੋਰਟ ਕੀਤੀ ਔਰ ਮੇਰਾ ਮਨ ਖੁਸ਼ ਹੋਇਆ ਕਿ ਉਹਨਾਂ ਨੇ ਕਿਹਾ ਕਿ ਸਾਰੇ ਮੁਹੱਲਾ ਕਲੀਨਿਕ ਜਿਹੜੇ ਵਧੀਆ ਚੱਲ ਰਹੇ, ਕੋਈ ਲੋਕਾਂ ਨੂੰ ਜਿਹੜੀ ਮਤਲਬ ਉਹ 'ਚ ਸਮੱਸਿਆ ਨਹੀਂ ਗੀ। ਇਸੇ ਤਰ੍ਹਾਂ ਜਿਹੜੇ ਦੂਜੇ ਹਸਪਤਾਲ ਹੈ, ਉਹ ਵੀ ਉਹਨਾਂ ਨੂੰ ਕਿਹਾ ਕਿ ਜਿੱਥੇ ਉਹਨਾਂ ਨੇ ਕਿਹਾ ਕਿ ਸਾਨੂੰ ਕੁਝ ਨਰਸਾਂ ਚਾਹੀਦੀਆਂ, ਅਸੀਂ ਉਹਦੀ ਡਿਮਾਂਡ ਕੀਤੀ ਹੈ ਤੇ ਮੈਂ ਲਾਜ਼ਮੀ ਆਪਣੇ ਸਿਹਤ ਮੰਤਰੀ ਦੇ ਨਾਲ ਜਾ ਕੇ ਡਾਕਟਰ ਬਲਬੀਰ ਸਿੰਘ ਹੋਣਾਂ ਨਾਲ ਗੱਲ ਕਰੂੰਗਾ ਕਿ ਇੱਥੇ ਨਰਸਾਂ ਜਿਹੜੀਆਂ ਉਹ ਦਿੱਤੀਆਂ ਜਾਣ।
ਮੰਤਰੀ।